ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਹ ਸੁਣੋ, ਟਰੈਕਟਰ ਮਾਰਕੀਟ ਸੁਣ ਲਿਆ ਜੀ। ਦੇਖੋ ਜੀ, ਇਹ ਐ ਹੁੰਦਾ ਜੀ, ਮੰਨ ਕੇ ਤੁਸੀਂ ਕਹਿ ਤਾ ਵੀ ਫਲਾਣੇ ਦੀ ਵੀਡੀਓ ਕੱਢੀ, ਆ ਵੀਡੀਓ ਆਉਂਦੀ ਹੈ ਨਾ ਉੱਤੇ, ਇਹ ਕਿਵੇਂ ਆਊਗੀ? ਇਹਦੇ ਵਾਸਤੇ ਆਪਾਂ ਨੂੰ ਮੈਂ ਜਿਹੜਾ ਐਪ ਦਿਖ ਰਿਹਾ ਤੁਹਾਨੂੰ, ਦੇਖੋ ਜੀ, ਜਾਂ ਇੱਧਰ ਇਹ ਐਪ ਦਿਖ ਰਿਹਾ, ਇਹ ਇੱਕ Tubidy ਜਾਂ ਵਿਡਕਿਊ, ਦੋਨਾਂ 'ਚ ਇੱਕ ਚਾਹੀਦਾ। ਇਹ ਤੁਹਾਨੂੰ ਦੱਸੂਗਾ ਵੀ ਜਿਹੜੀ ਵੀਡੀਓ ਹੈ ਤੁਹਾਡੀ, ਹੈ ਨਾ ਜੀ, ਇਹ ਮਤਲਬ ਕਿ ਕਿੱਥੇ ਜੇ ਪਹੁੰਚੀ ਹੈ, ਮਤਲਬ ਜਿਵੇਂ ਕਿ ਕਿੰਨੇ ਨੰਬਰ ਤੇ ਹੈ, ਐ ਵੀ ਦੱਸੂਗਾ। ਤੁਹਾਡਾ ਥੰਬਨੇਲ ਸਹੀ ਹੈ, 80%, 90 ਸਹੀ ਹੈ, ਟਾਈਟਲ ਸਹੀ ਹੈ, ਡਿਸਕ੍ਰਿਪਸ਼ਨ ਸਹੀ ਹੈ, ਇਹ ਸਾਰਾ ਦੱਸੂਗਾ। ਉਸ ਤੋਂ ਬਾਅਦ ਤੁਸੀਂ ਸੈਂਡ ਕਰ ਦੇਣਾ ਈਮੇਲ, ਜਦੋਂ ਤੁਹਾਡੇ 9 ਪੂਰੇ ਹੋ ਗਏ। ਇੱਧਰ ਮੈਂ ਸਾਰਾ ਸਕਰੀਨ ਤੇ ਸਮਝਾਉਂਗਾ। 9 ਮਤਲਬ ਕਿ 10 ਹੁੰਦੇ ਆ, 6 SEO ਚਾਹੀਦੀ ਹੈ, ਤੁਸੀਂ 9 ਤੱਕ ਕਰ ਸਕਦੇ ਹੋ, 9 ਤੱਕ ਮੈਂ ਵੀ ਕਰ ਲੈਣਾ ਗਾ। ਉਸ ਤੋਂ ਬਾਅਦ ਈਮੇਲ ਸੈਂਡ ਕਰ ਦਿਓ ਜੀ। ਤੇ ਜਦੋਂ ਤੁਸੀਂ ਈਮੇਲ ਸੈਂਡ ਕਰਤੀ, YouTube 'ਤੇ ਜਾਊਗਾ ਵੀ ਆਹ ਵੀਡੀਓ ਹੁਣ ਇਹਨੂੰ ਸਰਚ 'ਚ ਭੇਜ, ਉਹ ਸਰਚ 'ਚ ਆਊਗੀ 100%। ਆਹ ਦੇਖੋ, ਮੇਰੀ ਆਹ ਵੀਡੀਓ ਆਈ ਨਾ ਸਰਚ 'ਚ, ਇਸ ਤਰ੍ਹਾਂ ਆਉਂਦੀ ਹੈ, ਕਿਉਂਕਿ ਇਹ ਜਿਹੜੀ ਵੀਡੀਓ ਹੁੰਦੀ ਹੈ, ਇਹ ਸਰਚ 'ਚ ਜਿਹੜਾ ਇਹਦਾ ਮਤਲਬ ਕਿ ਮੇਨ ਸਰਚ 'ਚ ਇਹ ਇਹਦੇ ਕਾਰਨ ਆਉਂਦੀ ਹੈ, ਕਿਉਂਕਿ ਜਦੋਂ ਹੁਣ ਤੁਸੀਂ ਟਾਈਟਲ ਲਾਤਾ ਜਾਂ ਤੁਸੀਂ ਮਤਲਬ ਟਾਈਟਲ ਲਿਖਤਾ, ਉਹ 100 ਨੰਬਰ ਦਾ 100 ਅੱਖਰਾਂ ਚਾਹੀਦਾ, 100 ਚੋਂ 80 ਤੱਕ, ਤੁਸੀਂ 100 ਦਾ ਲਿਖਤਾ, ਉਹ ਗਲਤ ਹੈ। YouTube ਵਾਸਤੇ ਉਹ SEO 'ਚ ਨਹੀਂ ਆਉਂਦੀ ਵੀਡੀਓ। ਥੰਬਨੇਲ ਤੁਸੀਂ ਜਮਾਂ ਬੇਕਾਰ ਲਾਤਾ, ਥੰਬਨੇਲ ਆਪਣਾ ਨਹੀਂ ਆਉਂਦੀ, ਸਰਚ 'ਚ ਨਹੀਂ ਆਉਂਦੀ ਵੀਡੀਓ। ਤੇ ਜੇ ਤੁਸੀਂ ਮੰਨ ਕੇ ਚੱਲੋ ਆਪਣਾ ਟਾਈਟਲ ਗਲਤ ਲਾਤਾ, ਤਾਂ ਵੀਡੀਓ ਸਰਚ 'ਚ ਨਹੀਂ ਆਉਂਦੀ। ਜੇ ਤੁਸੀਂ ਆਪਣਾ ਉਹ ਹੁੰਦਾ ਇੱਕ ਆਪਣਾ ਜਿਵੇਂ ਕਿ ਥੰਬਨੇਲ ਆ ਗਿਆ, ਟਾਈਟਲ ਆ ਗਿਆ, ਡਿਸਕ੍ਰਿਪਸ਼ਨ ਆ ਗਈ, ਤੇ ਇਹਦੇ ਵਿੱਚ ਆਪਣੇ ਜਿਹੜੇ ਕਿ ਉਹ ਹੁੰਦੇ ਆ ਹੈਸ਼ਟੈਗ, ਉਹ ਗਲਤ ਲਾਤੇ, ਉਹਦੇ ਰਿਕਾਰਡਿੰਗ ਨਹੀਂ ਲਾਏ, ਉਹ ਤੁਹਾਨੂੰ ਦੱਸੂਗਾ। 15 ਤੋਂ ਵੱਧ ਲਾਤੇ ਤਾਂ ਤੁਹਾਡਾ ਸਰਚ 'ਚ ਨਹੀਂ ਆਉਣੀ ਵੀਡੀਓ। ਇਹ ਤੁਸੀਂ ਚੈੱਕ ਕਰਕੇ ਫਿਰ ਤੁਸੀਂ ਗਾਹਾਂ ਵਧੋ, ਫਿਰ ਤੁਸੀਂ ਮਤਲਬ ਕਿ ਚੈੱਕ ਕਰੋ। ਇਹਦੇ ਵਿੱਚ ਜਦੋਂ ਤੁਸੀਂ 6 SEO ਸਹੀ ਹੋ ਗਈ, ਵਿਡਕਿਊ 'ਚ ਤੁਸੀਂ ਦੇਖ ਲਿਓ, ਫਿਰ ਤੁਹਾਡੀ ਵੀਡੀਓ ਸਹੀ ਹੈ, ਠੀਕ ਹੈ। ਸਕਰੀਨ ਉਹ ਵੀ ਲਾਉਣਾ ਪੈਂਦਾ ਗਾ, ਸਕਰੀਨ ਦੇ ਅੱਖਰ ਵੀ ਚੱਲਣੇ ਜ਼ਰੂਰੀ ਨੇ। ਇਹਦੇ ਨਾਲ ਜਿੰਨੀ ਵੀਡੀਓ ਗਾਹਾਂ ਜਾਂਦੀ ਹੈ ਤੇ ਸਾਰਾ ਤੁਹਾਨੂੰ A to Z ਮਤਲਬ ਪਤਾ ਲੱਗ ਜੂਗਾ। ਆਪਣੀ ਇਹ ਤੀਜੀ ਵੀਡੀਓ ਗਾ, ਤੁਸੀਂ ਇੱਕ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਵਾਂ ਚੈਨਲ ਹੈ ਹਜੇ, ਤੇ ਤੁਹਾਨੂੰ ਮੈਂ ਸਾਰਾ A to Z ਦੱਸਿਆ ਕਰੂੰਗਾ। ਅੱਗੇ ਤੁਹਾਨੂੰ ਐਂ ਵੀ ਦੱਸੂੰਗਾ ਕਿਵੇਂ ਗਾਹਾਂ ਜਾਣਾ ਗਾ, ਕੀ ਕਰਨਾ ਗਾ, ਜਿੰਨਾ ਕੁ ਮੈਨੂੰ ਆਉਂਦਾ ਗਾ ਮੈਂ ਜ਼ਰੂਰ ਦੱਸੂੰਗਾ। ਉਹ ਟਰੈਕਟਰਾਂ ਦਾ ਮੈਂ ਚੈਨਲ ਖੋਲ੍ਹਿਆ ਸੀ, ਡੇਢ ਦੋ ਮਹੀਨੇ ਮਤਲਬ ਚਲਾਏ ਨੂੰ ਹੋਇਆ, ਖੋਲ੍ਹਿਆ ਮਹੀਨਾ ਡੇਢ, ਉਦੋਂ ਪਹਿਲੇ 3 ਮਹੀਨੇ ਹੋ ਗਏ, ਤੁਸੀਂ ਚੈੱਕ ਕਰ ਸਕਦੇ ਹੋ ਕਦੋਂ ਚੈਨਲ ਖੋਲ੍ਹਿਆ। ਉਹਦੇ 5000 ਸਬਸਕ੍ਰਾਈਬ ਹੋ ਗਿਆ, 53,000 ਤੱਕ ਇੱਕ ਵੀਡੀਓ ਚੱਲ ਗਈ, 24,000 ਇੱਕ, 22,000 ਇੱਕ, ਯਾਨੀ ਕਿ 2500, 2000 ਇਹ ਆਮ ਹੀ ਚੱਲੀ ਜਾਂਦੀਆਂ ਨੇ। ਯਾਨੀ ਕਿ ਇਸ ਤਰ੍ਹਾਂ ਮੈਂ ਇਹ 'ਤੇ ਵੀ ਫਿਰ ਜਿਵੇਂ ਮੈਂ ਚਲਾ ਲਈਆਂ ਤਾਂ ਅੱਗੇ ਥੋੜ੍ਹਾ ਬਹੁਤਾ ਜਿੰਨਾ ਮੈਨੂੰ ਆਪਦੇ ਆਪ ਨੂੰ ਸਿੱਖਿਆ ਸੀਗੀ ਤਾਂ ਤੁਹਾਨੂੰ ਮੈਂ ਇੰਨੀ ਕੁ ਜਿਹੜਾ ਗਿਆਨ ਦੇਣ ਲੱਗ ਗਿਆ, ਠੀਕ ਹੈ ਜੀ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿਹੜਾ ਆਪਣਾ ਚੈਨਲ ਹੈ, ਇਹ ਨਵਾਂ ਗਾ, ਇਹਦੇ ਸਾਰਾ ਤੁਹਾਨੂੰ ਦੱਸਿਆ ਜਾਊਗਾ।
ਇਹਨੂੰ ਜੀ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇੰਨਾ ਕੰਮ ਤੁਹਾਡਾ ਗਾ, ਬਾਕੀ ਮੇਰਾ ਗਾ। ਐਨ ਵਧੀਆ ਅੱਛੇ ਤਰੀਕੇ ਨਾਲ ਦੱਸਿਆ ਕਰੂੰਗਾ। ਦੇਖੋ, ਤੁਹਾਨੂੰ ਸਮਝ ਵੀ ਆਊਗਾ। ਹੁਣ ਜਦੋਂ ਮੈਂ ਸੀਓ ਵਾਲਾ ਦੱਸੂਗਾ ਵੀ ਕਿਵੇਂ ਕਰਨਾ ਗਾ ਚੈੱਕ, ਇਹ ਵੀ ਤੈਨੂੰ ਜਮਾਂ ਆਸਾਨ ਤਰੀਕੇ ਨਾਲ ਦੱਸੂਗਾ ਵੀ ਆਹ ਦੇਖੋ, ਇੱਥੇ ਹੈਸ਼ਟੈਗ ਨੇ, ਨਿਸ਼ਾਨੀਆਂ ਲਾ ਲਾ ਦੱਸੂਗਾ। ਐ ਨਹੀਂ ਮਤਲਬ ਕਿ ਆਲਤੂ ਫਾਲਤੂ ਵਾਂਗੂ ਦੱਸਦਾ, ਸਹੀ ਤਰੀਕੇ ਨਾਲ ਦੱਸੂਗਾ। ਪਰ ਤੁਹਾਡਾ ਜਿਹੜਾ ਕੰਮ ਆ ਉਹ ਤੁਸੀਂ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰ ਦਿਓ ਤੇ ਕਮੈਂਟ ਦੇ ਵਿੱਚ ਵੀਰੇ ਤੁਸੀਂ ਪੁੱਛ ਸਕਦੇ ਹੋ, ਮੈਂ ਹਰ ਇੱਕ ਕਮੈਂਟ ਦਾ ਜਵਾਬ ਦਊਂਗਾ। ਜੇ ਤੁਸੀਂ ਕਮੈਂਟ ਕਰਦੇ ਹੋ ਜੀ, ਹਰ ਇੱਕ ਕਮੈਂਟ ਦਾ ਤੁਹਾਨੂੰ ਜਵਾਬ ਦੇਊਂਗਾ ਵੀ ਉਹ 'ਚ ਦੱਸੂਗਾ। ਜੇ ਤੁਸੀਂ ਕੋਈ ਪੁੱਛਦੇ ਹੋ, ਉਹ 'ਚ ਵੀ ਦੱਸ ਦੂੰਗਾ, ਫੋਨ ਲਾ ਲੂੰਗਾ, ਨੰਬਰ ਸੈਂਡ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਜੀ, ਠੀਕ ਹੈ ਜੀ। ਤੇ ਬਸ ਇੰਨਾ ਕੰਮ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਹੁਣ ਆਪਾਂ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ, ਉੱਥੇ ਤੁਹਾਨੂੰ ਮੈਂ ਦੱਸਦਾ ਸਾਰਾ ਵੀ ਇਹ ਸਰਚ 'ਚ ਆਉਂਦੀ ਕਿਵੇਂ। ਚਲੋ ਆਜੋ। ਲਓ ਜੀ ਦੋਸਤੋ, ਆਪਾਂ ਆ ਗਏ ਮੋਬਾਈਲ ਦੀ ਸਕਰੀਨ ਤੇ। ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ 'ਚ ਜਾ ਕੇ, ਹੈ ਨਾ ਜੀ, ਵਿਡ ਕਿਊ ਕੱਢ ਲਿਓ ਜੀ, Tubidy ਕੱਢ ਲਿਓ। Tubidy ਕੱਢ ਕੇ ਆਹ ਦੇਖੋ, ਆਹ ਮੇਰਾ ਲਾਈਵ ਹੈ। ਆਹ ਦੇਖੋ, ਇਹਦੇ ਵਿੱਚ ਤੁਸੀਂ ਕੁਛ ਨਹੀਂ ਕਰਨਾ ਜੀ। ਆਪਦੀ ਈਮੇਲ ਆਪਣਾ ਜਿਹੜੀ ਇਹ ਜਦੋਂ ਖੁੱਲੂਗਾ, ਉੱਥੇ ਆਪਣਾ ਈਮੇਲ ਮੰਗੂਗਾ, ਜਿਹੜੇ ਤੇ ਚੈਨਲ ਬਣਿਆ ਉਹ ਭਰ ਦਿਓ, ਤਾਂ ਤੁਹਾਡਾ ਇਸ ਤਰ੍ਹਾਂ ਆ ਜਾਊਗਾ, ਠੀਕ ਹੈ ਜੀ। ਫਿਰ ਤੁਸੀਂ ਇਹ 'ਤੇ ਕਲਿੱਕ ਕਰੋਗੇ, ਹੈ ਨਾ ਜੀ, ਆਹ ਦੇਖੋ, ਆਹ ਦੱਸੀ ਜਾਂਦਾ। ਦੇਖੋ ਜੀ, ਪਹਿਲਾਂ ਸਭ ਤੋਂ ਇੱਕ ਮਿੰਟ, ਇਹ ਇੰਟਰਨੈਟ ਪ੍ਰੋਬਲਮ ਹੈ, ਕੋਈ ਗੱਲ ਨਹੀਂ। ਆਹ ਦੇਖੋ ਜੀ, ਇਹ ਆਹ ਦੇਖੋ ਵੀ ਆਪਣਾ ਥੰਬਨੇਲ ਸਹੀ ਹੈ ਜੀ, ਟੈਗ ਸਹੀ ਹੈ, ਸਕਰੀਨ ਐਡ ਸਹੀ ਹੈ, ਟਾਈਟਲ ਸਹੀ ਹੈ, ਠੀਕ ਹੈ ਜੀ। ਆਹ ਦੇਖੋ ਜੀ, 6 ਸੀਓ ਚਾਹੀਦੇ, ਆਪਾਂ 6 ਕੀਤੇ ਪਏ, ਠੀਕ ਹੈ ਜੀ। ਯਾਨੀ ਕਿ ਇਸ ਤਰ੍ਹਾਂ ਨਾ ਮੰਨ ਕੇ ਚੱਲੋ, ਇਹ ਦੱਸਦਾ ਗਾ ਆਪਾਂ ਨੂੰ A to Z ਚੀਜ਼ਾਂ ਦੱਸਦਾ ਗਾ ਵੀਰੇ, ਇਹ ਧਿਆਨ ਜ਼ਰੂਰ ਰੱਖਿਓ ਜੀ। ਦੁਬਾਰਾ ਦੇਖਦੇ ਆਪਾਂ ਚੈੱਕ ਕਰਕੇ। ਆਹ ਦੇਖੋ, ਇਹਦੇ 9 ਨੇ ਜੀ। ਕੋਈ ਨੈੱਟ ਦੀ ਪ੍ਰੋਬਲਮ ਆ ਗਈ, ਤਾਂ ਕਰਕੇ ਮੈਂ ਹੇਠਲੇ ਦਿਖਾ ਦਿੰਦਾ ਤੁਹਾਨੂੰ ਇੱਕ ਵਾਰੀ। ਆਹ ਦੇਖੋ ਜੀ, ਤੇ ਇਹਦੇ 5 ਨੇ ਤੇ ਯਾਨੀ ਕਿ ਸਹੀ ਸੀਓ ਕਰਕੇ ਇਹ ਆਉਂਦੀ ਉੱਤੇ ਨੇ ਜੀ ਵੀਡੀਓ। ਜੇ ਤੁਸੀਂ ਟਰੈਕਟਰ ਮਾਰਕੀਟ ਕਹੋਗੇ, ਆਹ ਦੇਖੋ, 6 ਤਾਂ ਮੇਰੇ ਕੀਤੇ ਹੀ ਹੋਏ ਆ ਹਰ ਇੱਕ ਦੇ ਜੀ, ਠੀਕ। 9 ਕਰ ਦੋਗੇ ਤਾਂ ਬੱਲੇ ਬੱਲੇ ਹੀ ਹੈ, ਠੀਕ ਹੈ ਜੀ। ਉਦੋਂ ਬਾਅਦ ਕਰਕੇ ਆ ਸੈਂਡ ਨਾਓ ਆ, ਇਹ 'ਤੇ ਕਲਿੱਕ ਕਰ ਦਿਓ ਜੀ, ਠੀਕ ਆ। 7 ਹੋ ਗਏ, ਇਹ 'ਤੇ ਕਲਿੱਕ ਉਹ ਕਰ ਦਿਓ ਜੀ ਬਸ। ਉਸ ਤੋਂ ਬਾਅਦ ਇਹ ਅੱਗੇ ਚਲੀ ਜਾਊਗੀ ਵੀਡੀਓ, ਫਿਰ ਤੁਹਾਨੂੰ ਸਰਚ ਦੇ ਵਿੱਚ ਆ ਜਾਊਗੀ। ਅੱਜ 9, ਆ ਦੇਖੋ, 10 ਹੀ ਹੋ ਗਏ ਜੀ ਅੱਜ ਤਾਂ। ਇਹ ਆ ਲੈ, 10 ਹੀ ਹੋ ਗਏ ਅੱਜ ਤਾਂ, ਰੱਬ ਦੀ ਕਿਰਪਾ ਨਾਲ। 11 ਉੱਤੋਂ ਦੀ ਟਪਾਤਾ ਕੰਮ ਜੀ। ਆ ਦੇਖੋ, ਠੀਕ ਹੈ ਜੀ, ਦੇਖ ਲਓ, ਇਸ ਤਰ੍ਹਾਂ ਸੀਓ ਤਾਂ 6 ਚਾਹੀਦੇ, ਆਪਾਂ 12 ਕਰਤੇ ਜੀ। ਇਸ ਤਰ੍ਹਾਂ ਨਾ ਮੰਨ ਕੇ ਚਲੋ ਤੁਸੀਂ ਕਰਕੇ ਸੈੱਟ ਰੱਖੋ ਜੀ। ਇਹ ਜਾਊਗੀ ਹੁਣ ਸਰਚ 'ਚ ਵੀਡੀਓ, 100% ਉੱਤੇ ਰਹੂਗੀ ਜੀ। ਇਸ ਤੋਂ ਬਾਅਦ ਆਹ ਟੈਗ ਲਿਖਿਆ ਪਿਆ, ਇਹ 'ਤੇ ਕਲਿੱਕ ਕਰੋਗੇ, ਆਹ ਦੇਖੋ, ਇਹ ਦੱਸੂਗਾ ਤੁਹਾਨੂੰ ਜੀ ਵੀ ਜੇ ਮੋਡੀਫਾਈ ਕੀਤਾ ਹੋਰ ਟਰੈਕਟਰ ਹੋਰ, ਇਹ ਆਊਗਾ ਸਭ ਤੋਂ ਉੱਤੇ। ਐ ਹੁੰਦਾ। ਆਹ ਸੈੱਟ ਕਰ ਲਿਓ ਜੀ। ਅੱਜ ਤੁਹਾਨੂੰ ਦੱਸਤਾ ਮੈਂ ਆਪਣਾ Tubidy ਬਾਰੇ ਤੇ ਅਗਲੇ ਗੇੜੇ 'ਚ ਤੁਹਾਨੂੰ ਮੈਂ ਦੱਸੂਗਾ ਵਿਡ ਕਿਊ ਬਾਰੇ, ਠੀਕ ਹੈ ਜੀ। ਅਗਲੀ ਵੀਡੀਓ ਦੇ ਵਿੱਚ ਜਿਹੜਾ ਆਪਣਾ ਥੰਬਨੇਲ ਬਾਰੇ ਦੱਸੂਗਾ ਵੀ ਕਿੰਨਾ ਪਰਸੈਂਟ ਇੰਜ ਇੰਜ। ਬਸ ਤੁਸੀਂ ਆਹ ਚੈੱਕ ਕਰ ਲੈਣਾ ਜੀ। ਤੁਸੀਂ ਨਾ ਆਹ ਚੈੱਕ ਕਰ ਲਿਓ ਵੀ ਆਹ ਸਹੀ ਨੇ। ਕਿਤੇ ਜੇ ਟਿੱਕ ਨਾ ਲੱਗਿਆ ਹੋਇਆ ਨਾ, ਗ੍ਰੀਨ ਟਿੱਕ ਨਾ ਲੱਗਿਆ ਟਾਈਟਲ ਤੇ, ਤਾਂ ਤੁਹਾਡਾ ਸਮਝ ਲੈਣਾ ਗਲਤ ਹੈ। ਤੁਸੀਂ ਆਹ ਸੈੱਟ ਕਰ ਲਿਓ। ਆਹ ਦੇਖੋ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਆਪਣਾ ਵਿਡ ਕਿਊ ਹੈ, ਉਹਦੇ ਬਾਰੇ ਦੱਸੂਗਾ। ਹੁਣ Tubidy ਬਾਰੇ ਦੱਸਿਆ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ।